ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਗੁਰਾਇਆ ਜੋਨ ਨੰਬਰ 9 ਅਤੇ ਗੁਰਾਇਆ ਬਲਾਕ ਸਿੱਖਿਆ ਦੇ ਅਧੀਨ ਪੈਂਦੇ ਸਕੂਲਾਂ ਦੇ ਜ਼ੋਨਲ ਲੜਕੀਆਂ ਦੇ ਮੁਕਾਬਲਿਆਂ ਦੀ ਸ਼ੁਰੂਆਤ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ 'ਚ ਕੀਤੀ ਗਈ। ਇਸ ਮੌਕੇ ਜ਼ੋਨਲ ਟੂਰਨਾਮੈਂਟ ਦਾ ਉਦਘਾਟਨ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰਿਬਨ ਕੱਟ ਕੇ ਕੀਤਾ। ਉਹਨਾਂ ਇਸ ਮੌਕੇ ਕਿਹਾ ਕਿ ਸਿੱਖਿਆ ਬੋਰਡ ਅਤੇ ਪੰਜਾਬ ਸਰਕਾਰ ਦਾ ਮੁੱਖ ਮੰਤਵ ਪੰਜਾਬ ਨੂੰ ਖੇਡਾਂ 'ਚ ਅੱਗੇ ਲਿਆਉਣਾ ਹੈ। ਇਸ ਮੌਕੇ ਉਹਨਾਂ ਪੰਜਾਬ ਦੇ ਹਾਕੀ ਖਿਡਾਰੀਆਂ ਦੀ ਵੀ ਪ੍ਰਸ਼ੰਸਾ ਕੀਤੀ। ਟੂਰਨਾਮੈਂਟ ਦੌਰਾਨ ਪ੍ਰਧਾਨ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਰੀਹਲ ਅਤੇ ਸਕੱਤਰ ਬਲਦੇਵ ਸਿੰਘ ਜੋਹਲ ਨੇ ਦੱਸਿਆ ਕਿ ਇਹ ਮੁਕਾਬਲੇ ਪਾਰਦਰਸ਼ੀ ਢੰਗ ਨਾਲ ਕਰਵਾਏ ਜਾਣਗੇ। ਉਹਨਾਂ ਅੱਗੇ ਕਿਹਾ ਕਿ ਉਹਨਾਂ ਪੂਰੀ ਟੀਮ ਅਗਵਾਈ ਵਿੱਚ ਅੱਜ ਪਹਿਲਾਂ ਖੋ-ਖੋ ਦੇ ਮੁਕਾਬਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਦੀ ਜਗੀਰ ਵਿਖੇ ਕਰਵਾਏ ਗਏ। ਅੱਟੀ 'ਚ ਹੋਏ ਬੈਡਮਿੰਟਨ 14 ਸਾਲ ਵਰਗ ਅਤੇ ਮੇਜ਼ਬਾਨ ਸਕੂਲ ਅਤੇ JHFS Khalsa ਅੱਟਾ ਫਾਈਨਲ 'ਚ ਪਹੁੰਚ ਗਏ, ਜਦਕਿ 17 ਸਾਲ ਵਰਗ 'ਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਰਪੁਰ ਅਤੇ ਖਾਲਸਾ ਸਕੂਲ ਅੱਟਾ ਫਾਈਨਲ 'ਚ ਪਹੁੰਚ ਗਏ। 19 ਸਾਲ ਬੈਡਮਿੰਟਨ 'ਚ ਅੱਟਾ ਸਕੂਲ ਜੇਤੂ ਅਤੇ ਮਨਸੂਰਪੁਰ ਸਕੂਲ ਉਪ ਜੇਤੂ ਰਹੇ। ਰੱਸਾਕੱਸੀ ਦੇ 14 ਸਾਲ ਵਰਗ ਅਤੇ 17 ਸਾਲ ਵਰਗ ਦੇ ਮੇਜ਼ਬਾਨ ਸਕੂਲ ਜੇਤੂ ਅਤੇ ਸਰਕਾਰੀ ਕੰਨਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਉਪ ਜੇਤੂ ਰਹੇ। ਰੱਸਾਕੱਸੀ ਦੇ 14 ਸਾਲ ਵਰਗ ਦੇ ਵਿੱਚ 5H public school ਅਤੇ 17 ਸਾਲ ਵਰਗ 'ਚ ਖਾਲਸਾ ਸਕੂਲ ਅੱਟਾ ਤੀਸਰੇ ਸਥਾਨ ਤੇ ਰਹੇ। 19 ਸਾਲ ਵਰਗ ਦੇ ਰੱਸਾਕੱਸੀ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਜੇਤੂ ਰਿਹਾ। ਕਬੱਡੀ ਦੇ ਮੁਕਾਬਲਿਆਂ 'ਚ ਅੱਜ 14 ਸਾਲ ਵਰਗ 'ਚ ਖਾਲਸਾ ਸਕੂਲ ਅੱਟਾ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਰਪੁਰ ਨੇ ਫਾਈਨਲ 'ਚ ਸਥਾਨ ਬਣਾਇਆ, ਜਦਕਿ 17 ਸਾਲ ਵਰਗ ਸਕੂਲ ਅੱਟਾ ਅਤੇ ਸ਼੍ਰੀ ਇਲਮ ਚੰਦ ਸਰਬ ਹਿਤਕਾਰੀ ਵਿੱਦਿਆ ਮੰਦਰ ਹਾਈ ਸਕੂਲ ਛੋਕਰਾ ਨੇ ਫਾਈਨਲ 'ਚ ਸਥਾਨ ਬਣਾਇਆ, ਜਦਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੜ੍ਹੀ ਮਹਾਂ ਸਿੰਘ ਜੇਤੂ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਰਪੁਰ ਉਪ ਜੇਤੂ ਰਿਹਾ। ਇਸ ਮੌਕੇ ਜ਼ੋਨਲ ਕਮੇਟੀ ਵਿੱਤ ਅਧਿਕਾਰੀ ਸੋਮਨਾਥ, handball coach Kulwinder Singh, badminton coach Baljinder Kumar, zonal committee member Sukhdeep Singh, Baljit Kaur, Akhil Sharma, Manisha Rani, Navdeep Kaur, Kuldeep Kaur, Sukhwinder Singh, Geeta, Buta Singh, Manjeet, Sita Devi, Sushma Rani ਅਤੇ ਵੱਖ-ਵੱਖ ਸਕੂਲਾਂ ਦੇ ਖੇਡ ਅਧਿਕਾਰੀ ਹਾਜ਼ਰ ਰਹੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਸਕੂਲ ਗੇਮਾਂ ਹੋ ਰਹੀਆਂ, ਖਾਸ ਤੌਰ ਤੇ ਬਲਾਕ 2 ਗੁਰਾਇਆ ਦਾ ਜੋਨ ਨੰਬਰ 9 ਦੀਆਂ ਜਿਹੜੀਆਂ ਖੇਡਾਂ ਆ, ਉਹਦੇ ਜਿਹੜੇ ਸਾਡੇ ਪ੍ਰਧਾਨ ਆ ਇਸ ਜ਼ੋਨ ਦੇ ਸਤਵਿੰਦਰਪਾਲ ਸਿੰਘ ਜੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਜੀ, ਔਰ ਜਿੱਥੇ ਅੱਜ ਇਹ ਖੇਡਾਂ ਹੋ ਰਹੀਆਂ, ਬਹੁਤ ਹੀ ਸਾਡੇ ਸਤਿਕਾਰ ਸ਼ਖਸੀਅਤ ਚਰਨਜੀਤ ਸਿੰਘ ਜੀ, ਦਸ਼ਮੇਸ਼ ਕਨਵੈਂਟ ਸਕੂਲ ਅੱਟੀ, ਜਿੱਥੇ ਕਿ ਅੱਜ ਰੱਸਾਕਸ਼ੀ ਤੇ ਬੈਡਮਿੰਟਨ ਦੀਆਂ ਗੇਮਾਂ ਹੋ ਰਹੀਆਂ ਆ, ਉਸ ਦੇ ਵਿੱਚ ਅਸੀਂ ਆ ਕੇ ਵੇਖਿਆ ਕਿ ਬੱਚਿਆਂ ਦੇ ਵਿੱਚ ਬਹੁਤ ਹੀ ਵੱਡਾ ਉਤਸ਼ਾਹ ਆ ਔਰ ਦੇਖ ਕੇ ਮਨ ਬੜਾ ਖੁਸ਼ ਹੋਇਆ ਕਿ ਇਹ ਬੱਚੇ ਜਿਹੜੇ ਹੈਗੇ ਆ ਗਰਾਊਂਡਾਂ ਦੇ ਨਾਲ ਜੁੜੇ ਆ, ਛੋਟੀਆਂ ਬੱਚੀਆਂ ਗਰਾਊਂਡਾਂ ਦੇ ਨਾਲ ਜੁੜੀਆਂ ਆ। ਇਹ ਅੱਗੇ ਜਾ ਕੇ ਜਿਹੜਾ ਇਹਨਾਂ ਸਕੂਲਾਂ ਦਾ ਵੀ ਨਾਮ ਰੋਸ਼ਨ ਕਰਨਗੇ, ਆਪਣੇ ਮਾਪਿਆਂ ਦਾ ਵੀ ਨਾਮ ਰੋਸ਼ਨ ਅਤੇ ਨਾਲ ਨਾਲ ਰਾਸ਼ਟਰ ਦਾ ਵੀ ਨਾਮ ਉੱਚਾ ਕਰਨਗੇ। ਇਹਨਾਂ ਬੱਚੀਆਂ ਦੇ ਵਿੱਚੋਂ ਮੈਨੂੰ ਜਿਹੜੀ ਹੈਗੀ ਆ ਉਹ ਫੋਗਾਟ ਲੜਕੀ ਆ ਜਿਹੜੀ ਓਲੰਪਿਕ ਦੇ ਵਿੱਚੋਂ ਹੋ ਕੇ ਆਈ ਆ, ਉਹਨਾਂ ਦੇ ਚਿਹਰੇ ਦਿਸੇ ਆ ਔਰ ਕਾਮਨਾ ਕਰਦੇ ਆ ਕਿ ਇਹ ਬੱਚੀਆਂ ਜਿਹੜੀਆਂ ਹੈਗੀਆਂ ਅੱਗੇ ਜਾ ਕੇ ਜਿਹੜਾ ਹੈਗਾ ਆ ਸਕੂਲਾਂ ਦਾ, ਮਾਪਿਆਂ ਦਾ ਆਪਣਾ ਨਾਮ ਰੋਸ਼ਨ ਕਰਨਗੀਆਂ। ਔਰ ਪੰਜਾਬ ਸਰਕਾਰ, ਜਿਹੜੇ ਸੂਬੇ ਦੇ ਮੁੱਖ ਮੰਤਰੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਆ, ਉਹਨਾਂ ਦਾ ਵੀ ਇੱਕ ਸੁਪਨਾ ਆ ਕਿ ਅਸੀਂ ਪੰਜਾਬ ਦੇ ਵਿੱਚ ਮੁੜ ਕੇ ਖੇਡਾਂ ਨੂੰ, ਜਿਹੜੀਆਂ ਕਿ ਪਹਿਲੀਆਂ ਸਮੇਂ ਦੀਆਂ ਸਰਕਾਰਾਂ ਨੇ ਵਿਸਾਰ ਦਿੱਤੀਆਂ ਸਨ, ਉਹਨਾਂ ਨੂੰ ਪ੍ਰਫੁੱਲਤ ਕਰ ਰਹੇ ਆ। ਔਰ ਖੇਲੋ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਤੁਹਾਨੂੰ ਪਤਾ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਮੂਲੀਅਤ ਹੋ ਰਹੀ ਆ। ਸੋ ਇਸੇ ਕੜੀ ਤਹਿਤ ਜਿਹੜਾ ਹੈਗਾ ਅੱਜ ਬਲਾਕ ਗੁਰਾਇਆ 2 ਤੇ 9 ਨੰਬਰ ਜੋਨ ਦੀਆਂ ਜਿਹੜੀਆਂ ਖੇਡਾਂ ਜਿਹੜੀਆਂ ਇੱਥੇ ਸ਼ੁਰੂ ਹੋਈਆਂ ਆ, ਇਹਨਾਂ ਸਾਰੇ ਹੀ ਸਟਾਫ ਮੈਂਬਰਾਂ ਨੂੰ ਔਰ ਪ੍ਰਿੰਸੀਪਲ ਸਾਹਿਬਾਂ ਨੂੰ, ਖਾਸ ਤੌਰ 'ਤੇ ਬੱਚਿਆਂ ਨੂੰ ਜਿਹੜੀ ਹੈਗਾ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਹਾਂ ਕਿ ਇਹ ਬੱਚੇ ਅੱਗੇ ਜਾ ਕੇ ਜਿਹੜਾ ਹੈਗਾ ਆਪਣਾ ਭਵਿੱਖ ਅਤੇ ਮਾਪਿਆਂ ਦਾ ਭਵਿੱਖ ਜਿਹੜਾ ਹੈਗਾ ਚਮਕਾਉਣਗੇ। ਧੰਨਵਾਦ ਜੀ।
ਗੁਰਾਇਆ 2 ਜੋਨ 9 ਦੀਆਂ ਖੇਡਾਂ ਜਿਹੜੀਆਂ ਸ਼ੁਰੂ ਹੋਣ ਜਾ ਰਹੀਆਂ ਹਨ। ਆਓ ਅਸੀਂ ਗੱਲ ਕਰਦੇ ਹਾਂ ਜ਼ੋਨਲ ਪ੍ਰਧਾਨ ਸਰਦਾਰ ਸਤਵਿੰਦਰਪਾਲ ਸਿੰਘ ਜੀ ਨਾਲ। ਹਾਂਜੀ ਸਰ, ਜਿਹੜੀਆਂ ਜ਼ੋਨ ਖੇਡਾਂ ਸ਼ੁਰੂ ਹੋ ਰਹੀਆਂ, ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਵਿਸਤਾਰਪੂਰਵਕ ਜਾਣਕਾਰੀ ਦਿਓ ਜੀ।
ਅੱਜ ਜਿਹੜੀਆਂ ਹੈ ਜ਼ੋਨ 9 ਗੁਰਾਇਆ 2 ਦੀਆਂ ਜਿਹੜੀਆਂ ਹੈ ਇਹ ਜ਼ੋਨਲ ਖੇਡਾਂ ਸ਼ੁਰੂ ਹੋਣ ਜਾ ਰਹੀਆਂ। ਅੱਜ ਪਹਿਲਾਂ ਲੜਕੀਆਂ ਦੇ ਮੁਕਾਬਲੇ ਹੋਣਗੇ, ਜਿਨ੍ਹਾਂ ਦੇ ਸਾਡੇ ਅੱਜ ਦੋ ਵੈਨਿਊ ਨੇ। ਇੱਕ ਵੈਨਿਊ ਹੈ ਸਰਕਾਰੀ ਹਾਈ ਸਕੂਲ ਪੱਦੀ ਜਗੀਰ, ਉੱਥੇ ਖੋ ਖੋ ਦੇ ਮੁਕਾਬਲੇ ਹੋ ਰਿਹਾ। ਦੂਸਰਾ ਜਿਹੜਾ ਸਾਡਾ ਵੈਨਿਊ ਹੈ ਅੱਜ ਦਾ, ਉਹ ਦਸ਼ਮੇਸ਼ ਕਨਵੈਂਟ ਹਾਈ ਸਕੂਲ ਜਿਹੜਾ ਹੈ ਅੱਟੀ, ਉੱਥੇ ਜਿਹੜੇ ਹੈ ਬੈਡਮਿੰਟਨ, ਰੱਸਾਕਸ਼ੀ, ਕਬੱਡੀ ਦੇ ਜਿਹੜੇ ਲੜਕੀਆਂ ਦੇ ਮੁਕਾਬਲੇ ਅੱਜ ਹੋਣਗੇ। ਕੱਲ੍ਹ ਤੋਂ ਜਿਹੜੇ ਹੈ ਸਾਡਾ ਦੂਸਰੇ ਦਿਨ ਜਿਹੜੇ ਆ ਲੜਕਿਆਂ ਦੇ ਮੁਕਾਬਲੇ ਸ਼ੁਰੂ ਹੋਣਗੇ। ਉਹਦੇ ਵਿੱਚ ਸਾਡੇ ਤਿੰਨ ਵੈਨਿਊ ਨੇ ਜਿੱਥੇ ਜਿਹੜੀਆਂ ਜ਼ੋਨ ਖੇਡਾਂ ਹੋਣੀਆਂ ਨੇ। ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ, ਜਿੱਥੇ ਅਸੀਂ ਬੈਠੇ ਆ, ਦੂਸਰਾ ਸਰਕਾਰੀ ਹਾਈ ਸਕੂਲ ਪੱਦੀ ਜਗੀਰ ਅਤੇ ਤੀਜਾ ਦਸ਼ਮੇਸ਼ ਕਨਵੈਂਟ ਹਾਈ ਸਕੂਲ ਪੱਦੀ ਅੱਟੀ। ਇਹਨਾਂ ਦੇ ਵਿੱਚ ਜਿਹੜੇ ਆ ਲੜਕਿਆਂ ਦੇ ਮੁਕਾਬਲੇ ਸ਼ੁਰੂ ਹੋਣੇ ਆ। ਅਤੇ ਅੱਜ ਜਿਹੜੀਆਂ ਮੁਕਾਬਲੇ ਆ, ਉਹਨਾਂ ਦੇ ਜਿਹੜਾ ਉਦਘਾਟਨ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਉਹ ਕਰਨਗੇ। ਅਤੇ ਮੈਂ ਜਿਹੜੇ ਹੈ ਵਿਦਿਆਰਥੀ ਜਿਹੜੇ ਅੱਜ ਇਹਨਾਂ ਦੇ ਵਿੱਚ ਭਾਗ ਲੈ ਰਹੇ ਨੇ, ਜਿਹੜੇ ਲੜਕੀਆਂ ਚਾਹੇ ਲੜਕੇ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਚਾਹੇ ਕੋਈ ਮੈਡਲ ਆਉਂਦਾ ਚਾਹੇ ਕੋਈ ਨਹੀਂ, ਕਿਉਂਕਿ ਜ਼ੋਨ ਦੇ ਵਿੱਚ ਪਾਰਟੀਸਪੇਸ਼ਨ ਕਰਨੀ ਹੀ ਬਹੁਤ ਜਿਹੜੀ ਆ ਵੱਡੀ ਗੱਲ ਹੁੰਦੀ ਆ। ਤੋ ਇਸ ਲਈ ਇਹ ਵਧਾਈ ਦੇ ਪਾਤਰ ਨੇ। ਤੋ ਮੈਂ ਇਹਨਾਂ ਸਾਰਿਆਂ ਨੂੰ ਜਿਹੜੀ ਆ ਮੁਬਾਰਕਬਾਦ।